ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰਬਾਣੀ ਦੀ ਲਿਖਤ ਦੇ ਅੰਦਰ ਇੱਕ ਨਿਯਮ ਹੈ ਕਿ ਸ਼ਬਦ ਨਾਉਂ ਨੂੰ ਬਹੁਵਚਨ ਬਣਾਉਣ ਵਾਸਤੇ ਆਖਰੀ ਅੱਖਰ ਨੂੰ ਬਿਹਾਰੀ ਤੇ ਉੱਤੇ ਬਿੰਦੀ ਲਾਈ ਗਈ ਹੈ ਔਰ ਆਖਰੀ ਅੱਖਰ ਨਾਲ ਮਿਲ ਕੇ ਜੋ ਸ਼ਬਦ ਹੈ ਉਹਦੇ ਅਰਥ ਨੇ, ਨਾਲ, ਵਿੱਚ, ਉੱਪਰ, ਦੁਆਰਾ ਆਦਿਕ ਗੁਰਬਾਣੀ ਵਿੱਚ ਕੀਤੇ ਜਾਂਦੇ ਹਨ। ਉਸੇ ਸੰਬੰਧ ਦੇ ਵਿੱਚ ਆਓ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਸਾਂਝੇ ਕਰੀਏ। ਜਿਵੇਂ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਐੜਾ, ਖੱਖੇ ਨੂੰ ਬਿਹਾਰੀ ਔਰ ਬਿੰਦੀ, ਅੱਖੀਂ। ਇਹ ਅੱਖੀਂ ਜਿਹੜਾ ਸ਼ਬਦ ਹੈ ਗੁਰਬਾਣੀ ਦੇ ਵਿੱਚ, ਇਹ ਸਤਿਗੁਰ ਨੇ ਬਹੁਤ ਜਗ੍ਹਾ ਵਰਤਿਆ ਹੋਇਆ ਹੈ। ਜਿਵੇਂ ਗੁਰਬਾਣੀ ਦੇ ਵਿੱਚ ਪਾਵਨ ਬਚਨ ਹੈ, ਅੱਖੀਂ ਪਰਣੈ ਜੇ ਫਿਰਾਂ ਦੇਖਾਂ ਸਭ ਆਕਾਰ। ਅੱਖੀਂ ਪਰਣੈ ਭਾਵ ਅੱਖਾਂ ਭਾਰ ਹੋ ਕੇ, ਅੱਖੀਂ ਪਰਣੈ ਜੇ ਫਿਰਾਂ ਦੇਖਾਂ ਸਭ ਆਕਾਰ। ਆਕਾਰ ਤੋਂ ਭਾਵ ਹੈ ਸਾਰਾ ਸੰਸਾਰ, ਜਗਤ। ਅੱਖਾਂ ਭਾਰ ਹੋ ਕੇ ਸਾਰੇ ਸੰਸਾਰ ਨੂੰ ਦੇਖ ਲਵਾਂ। ਤੇ ਇੱਥੇ ਅੱਖੀਂ ਸ਼ਬਦ ਜਿਹੜਾ ਹੈ, ਐੜਾ ਖੱਖੇ ਬਿਹਾਰੀ ਉੱਪਰ ਬਿੰਦੀ, ਅੱਖੀਂ ਬਹੁਵਚਨ ਵਾਸਤੇ ਵਰਤਿਆ ਗਿਆ ਹੈ। ਫਿਰ ਇੱਕ ਪਾਵਨ ਵਚਨ ਹੋਰ ਹੈ ਗੁਰਬਾਣੀ ਦੇ ਅੰਦਰ, ਨਾਨਕ, ਨਾਨਕ ਸੰਬੋਧਨ ਹੈ, ਨਾਨਕ ਜਿਨ ਅੱਖੀਂ ਲੀਤੀਆਂ ਸੋਈ ਸੱਚਾ ਦੇਹ। ਜਿਹਨੇ ਮੋਹ ਦੇ ਵਿੱਚ ਫਸਾ ਕੇ ਗਿਆਨ ਦੀਆਂ ਅੱਖਾਂ ਲੈ ਲਈਆਂ, ਖੋਹ ਲਈਆਂ, ਅੰਨ੍ਹਾ ਕਰ ਦਿੱਤਾ, ਉਹੀ ਫਿਰ ਪਰਮਾਤਮਾ ਜਿਹੜਾ ਪਰਮੇਸ਼ਰ ਹੈ ਗਿਆਨ ਦੇ ਕੇ ਫਿਰ ਉਹ ਅੱਖਾਂ ਦੇ ਦਿੰਦਾ ਹੈ। ਸੋਈ ਸੱਚਾ ਦੇਹ ਭਾਵ ਅਗਿਆਨ ਦੇ ਵਿੱਚ ਫਸਾ ਕੇ ਜਿਹੜਾ ਪਰਮਾਤਮਾ ਗਿਆਨ ਦੀਆਂ ਅੱਖਾਂ ਖੋਹ ਲੈਂਦਾ, ਉਹੀ ਫਿਰ ਅਗਿਆਨਤਾ ਦੂਰ ਕਰਕੇ ਗਿਆਨ ਦੀਆਂ ਅੱਖਾਂ ਬਖਸ਼ ਦਿੰਦਾ। ਤੋ ਅੱਖੀਂ ਐੜਾ ਖੱਖੇ ਨੂੰ ਬਿਹਾਰੀ, ਤੋ ਪਾਠ ਬਿੰਦੀ ਸਮੇਤ ਹੋਣਾ, ਬਿੰਦੀ ਸਹਿਤ ਅੱਖੀਂ।
ਇੱਕ ਵਚਨ ਹੋਰ ਗੁਰਬਾਣੀ ਦੇ ਵਿੱਚ, ਅੱਖੀਂ ਦੇਖੈ ਜਿਹਬਾ ਬੋਲੇ ਕੰਨੀ ਸੁਰਤ ਸਮਾਏ। ਜਦੋਂ ਅਸੀਂ ਗੁਰਬਾਣੀ ਦੇ ਪਾਵਨ ਬਚਨ ਪੜ੍ਹਦੇ ਹਾਂ, ਜੀਉ ਪਾਏ ਤਨ ਸਾਜਿਆ ਰਖਿਆ ਬਣਤ ਬਣਾਏ। ਪਰਮਾਤਮਾ ਨੇ ਸਰੀਰ ਦੇ ਵਿੱਚ ਆਪਣੀ ਜਿੰਦ ਪਾ ਕੇ ਸਾਡਾ ਇਹ ਸਰੀਰ ਬਣਾਇਆ ਬੜੀ ਬਣਤ ਦੇ ਨਾਲ, ਬੜੇ ਤਰੀਕੇ ਦੇ ਨਾਲ। ਉਹਨੇ ਫਿਰ ਇਹ ਤਰੀਕਾ ਵੀ ਬਣਾਇਆ ਕਿ ਇਹ ਸਰੀਰ ਜਿਹੜਾ ਫਿਰ ਅੱਖੀਂ ਦੇਖੈ, ਅੱਖਾਂ ਨਾਲ ਦੇਖਦਾ ਹੈ, ਜਿਹਬਾ ਬੋਲੇ, ਜੀਭ ਨਾਲ ਬੋਲਦਾ ਹੈ, ਕੰਨੀ ਸੁਰਤ ਸਮਾਏ, ਕੰਨਾਂ ਦੇ ਵਿੱਚ ਸੁਣਨ ਦੀ ਜੋ ਸਤਿਗੁਰੂ ਪਰਮਾਤਮਾ ਪਰਮੇਸ਼ਰ ਨੇ ਸਮਰੱਥਾ ਪਾਈ। ਸੋ ਇੱਥੇ ਵੀ ਸ਼ਬਦ ਐੜਾ ਖੱਖੇ ਬਿਹਾਰੀ ਅੱਖੀਂ ਬਿੰਦੀ ਲਾ ਕੇ ਪਾਠ ਕਰਨਾ, ਅੱਖੀਂ ਬਹੁਵਚਨ ਹੈ, ਅੱਖਾਂ ਦੀ ਗੱਲ ਹੈ। ਅੱਗੇ ਹੋਰ ਵਚਨ ਹੈ, ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ। ਸੁਣਨਾ, ਸੱਸੇ ਨੂੰ ਔਂਕੜ ਨੰਨਾ, ਨਾਣੇ ਨੂੰ ਕੰਨਾ, ਸੁਣਨਾ। ਅੱਖੀਂ ਬਾਝੋਂ ਵੇਖਣਾ, ਅੱਖਾਂ ਤੋਂ ਬਿਨਾਂ ਵੇਖਣਾ, ਭਾਵ ਅੱਖਾਂ ਦੇ ਨਾਲ ਸੰਸਾਰ ਦੇ ਵਿੱਚ ਮਾੜਾ ਨਹੀਂ ਤੱਕਣਾ, ਬੁਰਾ ਨਹੀਂ ਤੱਕਣਾ। ਔਰ ਕੰਨਾਂ ਤੋਂ ਬਿਨਾਂ ਸੁਣਨਾ, ਭਾਵ ਕੰਨਾਂ ਨਾਲ ਨਿੰਦਿਆ ਨਹੀਂ ਸੁਣਨੀ। ਤੋ ਇੱਥੇ ਵੀ ਸ਼ਬਦ ਐੜਾ ਖੱਖੇ ਬਿਹਾਰੀ, ਇਹਦਾ ਪਾਠ ਵੀ ਅੱਖੀਂ ਹੋਵੇਗਾ। ਫਿਰ ਸਤਿਗੁਰੂ ਜੀ ਨੇ ਹੋਰ ਸ਼ਬਦ ਵੀ ਵਰਤੇ ਨੇ। ਜਦੋਂ ਜਨੇਊ ਦੀ ਗੱਲ ਚੱਲੀ ਕਿ ਜਨੇਊ ਜਿਹੜਾ ਹੈ, ਬ੍ਰਾਹਮਣ ਕਹਿੰਦਾ ਮੈਂ ਪਾਇਆ ਹੋਇਆ ਹੈ, ਤੁਸੀਂ ਨਹੀਂ ਪਾਇਆ। ਤੋ ਸਤਿਗੁਰ ਨੇ ਉੱਥੇ ਇਹ ਜਿਹੜਾ ਪਾਵਨ ਸ਼ਬਦ, ਉਹਦੇ ਵਿੱਚ ਇਹ ਪੰਕਤੀ ਤਗ ਨਾ ਜਿਹਬਾ ਤਗ ਨਾ ਅੱਖੀਂ ਵਰਤੀ ਹੋਈ ਹੈ। ਤਗ ਕਹਿੰਦੇ ਨੇ ਧਾਗੇ ਨੂੰ, ਜਨੇਊ ਨੂੰ। ਜੀਭ ਨੂੰ ਜਨੇਊ ਨਹੀਂ ਪਾਇਆ, ਭਾਵ ਜੀਭ ਨਿੰਦਿਆ ਕਰਦੀ ਹੈ। ਅਤੇ ਫਿਰ ਅੱਖਾਂ ਜਿਹੜਾ ਮਾੜਾ ਤੱਕਦੀਆਂ, ਇਹਨੂੰ ਵੀ ਜਨੇਊ ਨਹੀਂ ਪਾਇਆ। ਇੱਥੇ ਵੀ ਐੜਾ ਖੱਖੇ ਬਿਹਾਰੀ, ਇਹਦਾ ਪਾਠ ਬਿੰਦੀ ਲਾ ਕੇ ਅੱਖੀਂ ਕਰਨਾ ਹੈ। ਫਿਰ ਇੱਕ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ, ਜੀਉ ਤਪਤ ਹੈ ਬਾਰੋ ਬਾਰ, ਉਸ ਦੇ ਵਿੱਚ ਅਗਲੇ ਬੰਦ ਦੇ ਵਿੱਚ ਜਾ ਕੇ ਪੰਕਤੀ ਹੈ, ਜਿਨ ਕੰਨ ਕੀਤੇ ਅੱਖੀਂ ਨਾਕ। ਜਿਸ ਮਾਲਕ ਨੇ, ਪਰਮਾਤਮਾ ਨੇ ਦੁੱਖਾਂ ਤੋਂ ਬਚਣ ਵਾਸਤੇ, ਬੰਦਗੀ ਕਰਨ ਵਾਸਤੇ ਸਾਨੂੰ ਇੰਦਰੇ ਬਖਸ਼ੇ ਨੇ। ਤੋ ਇੱਥੇ ਗੱਲ ਹੈ, ਜਿਸ ਮਾਲਕ ਨੇ, ਜਿਨ ਜੱਜੇ ਸਿਆਰੀ ਨੰਨੇ ਸਿਆਰੀ, ਜਿਨ ਇੱਕ ਵਚਨ ਹੈ, ਜਿਸ ਰੱਬ ਨੇ ਕੰਨ ਕੀਤੇ, ਕੰਨ ਬਣਾਏ, ਅੱਖੀਂ ਅੱਖਾਂ ਦਿੱਤੀਆਂ, ਨਾਕ ਤੇ ਨੱਕ ਬਖਸ਼ਿਆ ਸਾਨੂੰ, ਭਾਵ ਨੱਕ ਦਿੱਤਾ। ਤੋ ਇੱਥੇ ਵੀ ਸ਼ਬਦ ਐੜਾ ਖੱਖੇ ਬਿਹਾਰੀ ਅੱਖੀ ਹੈ, ਪਰ ਇਹਦੀ ਬਿੰਦੀ ਲਾ ਕੇ ਪਾਠ ਕਰਨਾ ਅੱਖੀਂ। ਜਿਵੇਂ ਪਹਿਲੀ ਪੰਕਤੀ ਜਿਹੜੀ ਮੈਂ ਸਾਂਝੀ ਕੀਤੀ ਸੀ, ਅੱਖੀਂ ਪਰਣੈ ਜੇ ਫਿਰਾਂ, ਉੱਥੇ ਐੜਾ ਖੱਖੇ ਬਿਹਾਰੀ ਉੱਪਰ ਬਿੰਦੀ ਲੱਗੀ ਹੋਈ ਹੈ। ਤੋ ਜਿੱਥੇ ਨਹੀਂ ਬਿੰਦੀ ਲੱਗੀ ਹੋਈ, ਜੇ ਉੱਥੇ ਅਰਥ ਅੱਖੀਂ ਹੋਵੇਗਾ, ਅੱਖਾਂ ਦੀ ਗੱਲ ਹੋਵੇਗੀ, ਤਾਂ ਉਹਦਾ ਪਾਠ ਵੀ ਬਿੰਦੀ ਲਾ ਕੇ ਅੱਖੀਂ ਹੀ ਕਰਨਾ ਹੈ। ਸੋ ਅਸੀਂ ਇੱਥੇ ਦੇਖਿਆ ਕਿ ਜਦੋਂ ਕਿਸੇ ਨਾਉਂ ਨੂੰ, ਅੱਖਾਂ ਨਾਉਂ ਹੈ, ਉਹਨੂੰ ਬਹੁਵਚਨ ਬਣਾਉਣਾ ਹੋਵੇ, ਗੁਰਬਾਣੀ ਦੇ ਵਿੱਚ ਨਿਯਮ ਹੈ ਕਿ ਬਿਹਾਰੀ ਆਖਰੀ ਅੱਖਰ ਨੂੰ ਬਿਹਾਰੀ ਲਾ ਕੇ ਉੱਪਰ ਬਿੰਦੀ ਲਗਾਈ ਗਈ ਹੈ। ਜਿਵੇਂ ਐੜਾ, ਇਹਦਾ ਆਖਰੀ ਅੱਖਰ ਹੈ ਖੱਖਾ, ਉਹਨੂੰ ਬਿਹਾਰੀ ਤੇ ਉੱਪਰ ਬਿੰਦੀ ਲਾ ਕੇ ਅੱਖੀਂ ਸ਼ਬਦ ਬਣ ਗਿਆ। ਤੋ ਇਸ ਤਰੀਕੇ ਦੇ ਨਾਲ ਇਹ ਗੁਰਬਾਣੀ ਦੀ ਲਿਖਤ ਦੇ ਵਿੱਚ ਨਿਯਮ ਹੈ ਕਿ ਜਦੋਂ ਕਿਸੇ ਨਾਉਂ ਨੂੰ ਬਹੁਵਚਨ ਬਣਾਇਆ ਗਿਆ, ਉਹਦੇ ਆਖਰੀ ਖੱਖੇ ਨੂੰ ਬਿਹਾਰੀ ਲਾ ਕੇ ਉੱਪਰ ਬਿੰਦੀ ਲੱਗੀ ਹੋਈ ਹੈ। ਜੇ ਨਹੀਂ ਲੱਗੀ ਹੋਈ ਤਾਂ ਜਿੱਥੇ ਲੱਗੀ ਹੋਈ ਉੱਥੋਂ ਸੇਧ ਲੈ ਕੇ ਫਿਰ ਉਹ ਬਿੰਦੀ ਸਹਿਤ ਪਾਠ ਕਰਨਾ ਹੋਵੇਗਾ। ਸੋ ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸੋ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।